ਦਾ ਇੱਕ ਸਿਪਾਹੀ ਜਾਂਦਾ ਹੁੰਦਾ ਸੀ ਇੱਕ ਬਟਾਲੀਅਨ ਕਮਾਂਡਰ ਜਾਂਦਾ ਸੀ 10 ਘੋੜਸਵਾਰ ਲੈ ਕੇ ਤੇ ਉਹ ਆਪਦਾ ਮਾਲੀਆ ਇਕੱਠਾ ਕਰ ਲਿਆ ਹੁੰਦਾ ਸੀ ਉਹ ਹਰ ਸਾਲ ਜਾਂਦਾ ਸਿੰਧ ਚੋਂ ਮਾਲੀਆ ਇਕੱਠਾ ਕਰ ਲਿਆ ਹੁੰਦਾ 10-12 ਸਾਲ ਆਏ ਟੱਪ ਗਏ ਇੱਕ ਵਾਰੀ ਉਹ ਗਿਆ ਉਦੋਂ ਲਾਮ ਲਸ਼ਕਰ ਵੀ ਵੱਡਾ ਲੈ ਕੇ ਗਿਆ ਟੈਂਟ ਲੈ ਕੇ ਗਿਆ ਸੋਨੇ ਅਸਤਰ-ਵਸਤਰ ਲੈ ਕੇ ਗਿਆ ਉਹਦੀ ਕਿਰਪਾਨ ਸੋਨੇ ਦੀ ਹੋਗੀ ਉਹਦੇ ਘੋੜਿਆਂ ਦੇ ਘੂਰੂ ਸੋਨੇ ਦੇ ਲੱਗੇ ਤੇ ਉਹਨੇ ਮਾਲੀਆ ਮੰਗਿਆ ਤੇ ਰਾਜੇ ਨੇ ਜਵਾਬ ਦਿੱਤਾ ਅੱਗੋਂ ਮਾਲੀਆ ਦੇ ਦਿੱਤਾ ਖੈਰ ਉਹ ਤਗੜੇ ਸੀਗੇ ਜੰਗ ਹੋਈ ਜੰਗ 'ਚ ਉਹਨਾਂ ਨੇ ਢਾ ਲਿਆ ਤੇ ਉਹਨੂੰ ਬੰਨ ਕੇ ਰਾਜੇ ਨੂੰ ਮੂੜ ਕੇ ਉਹ ਖਲੀਫੇ ਦੇ ਅੱਗੇ ਲੈ ਆਇਆ ਜਦੋਂ ਖਲੀਫੇ ਦੇ ਕੋਲੇ ਪੇਸ਼ ਹੋਇਆ ਤਾਂ ਉਹਨੇ ਪੁੱਛਿਆ ਭਾਈ ਐਨੇ ਸਾਲਾਂ ਤੋਂ ਮਾਲੀਆ ਦਿੰਦਾ ਸੀ ਅੱਜ ਤੈਨੂੰ ਕੀ ਹੋ ਗਿਆ ਉਹ ਕਹਿੰਦਾ ਜੀ ਪਹਿਲਾਂ 11 ਸਾਲ ਜਿਹੜਾ ਬੰਦਾ ਹੁੰਦਾ ਹੁੰਦਾ ਸੀ ਉਹ ਮੈਦਾਨ ਦਾ ਸ਼ੇਰ ਸੀ ਉਸ ਸੰਘਰਸ਼ ਦਾ ਸ਼ੇਰ ਸੀ ਅੱਜ ਜਿਹੜਾ ਆਇਆ ਸੀ ਉਹ ਕਲੀਨ ਦਾ ਸ਼ੇਰ ਸੀਗਾ ਉਹ ਐਸ਼ ਪ੍ਰਸਤੀ ਵਾਲਾ ਸੀਗਾ ਉਹ ਪਦਾਰਥਵਾਦੀ ਸੀ ਜਦੋਂ ਤੁਸੀਂ ਪਦਾਰਥਾਂ ਦੇ ਸੁਲਤਾਨ ਹੋਵੋਗੇ ਜਦੋਂ ਤੁਸੀਂ ਐਸ਼ੋ ਆਰਾਮ ਦੇ ਸੁਲਤਾਨ ਹੋਵੋਗੇ ਜਦੋਂ ਤੁਸੀਂ ਰਾਜ ਸੱਤਾ ਚ ਆ ਕੇ ਆਪਦੇ ਨਿੱਜਾਸਤੇ ਆਪਦੇ ਬਿਜ਼ਨਸ ਦੇ ਫਾਇਦੇ ਲੈਣ ਵਾਸਤੇ ਆਪਦੇ ਪਰਿਵਾਰਾਂ ਨੂੰ ਧੱਕੇ ਨਾਲ ਕੇ ਲਿਆਉਣ ਵਾਸਤੇ ਉਹ ਗਲਤਾਨ ਹੋਵਗੇ ਤੁਹਾਡੇ ਨਾਲ ਉਸੇ ਹਰਬਾਲੀ ਹੋਊਗੀ ਤੁਹਾਡੇ ਤੋਂ ਮਾਲੀਆ ਖੋਲਿਆ ਜਾਊਗਾ ਤੁਹਾਡੇ ਤੋਂ ਬਾਹਰਲੀਆ ਕੁੰਤਾ ਤੁਹਾਡੇ ਉੱਤੇ ਆ ਜਾਗੀ ਸਾਡੇ ਨਾਲ ਵੀ ਅਜਿਹਾ ਹੀ ਹੋਇਆ ਸਾਡੀ ਮੁੱਖ ਵੱਡੀ ਜੱਥੇਬੰਦੀ ਜਿਹੜੀ ਅਸੀਂ ਖੂਨ ਪਸੀਨੇ ਨਾਲ ਸਿਚੀ ਸੀਗੀ ਸਾਡੇ ਬਜ਼ੁਰਗਾਂ ਨੇ ਕਮਾਈ ਸੀਗੀ ਆਪਦੇ ਆਪਦੇ ਸ਼੍ਰੀ ਆਗਜ ਜਾਨ ਦੇ ਕੇ ਆਪਦੇ ਪੈਸੇ ਦੇ ਕੇ ਆਪਦਾ ਜ਼ਮੀਨਾ ਕਰ ਕਰਾ ਕੇ ਉਹ ਪਿਛਲੇ ਜਦੋਂ 97 ਤੋਂ ਅਵਾਸ ਸਤਾ ਪਹੁੰਚਣ ਲੱਗੀ ਹੌਲੀ ਹੌਲੀ ਗਰਕ ਹੁੰਦੀ ਗਈ ਤੇ ਨਾਲ ਪੰਜਾਬ ਗਰਕ ਹੁੰਦਾ ਗਿਆ ਗੁਰੂ ਮਹਾਰਾਜ ਨੇ ਬਾਣੀ ਚ ਕਿਹਾ ਕਿਰ ਸਾਹ ਸੁਰਤ ਗਵਾਈ ਰੰਗ ਤਮਾਸ਼ੇ ਚ ਆਏ ਸਾਡੇ ਨੀਤਰਾ ਨੇ ਵੀ ਸੁਰਤ ਕਵਾਲੀ ਸੀ ਤੇ ਉਹ ਸੁਰਤ ਐਸੀ ਜੋ ਆਚੀ ਜੋ ਸਮਾਜ ਚ ਅੱਗੇ ਆਉਂਦੀ ਗਈ ਸਮਾਜ ਚ ਜਦੋਂ ਥੱਲੇ ਆਈ ਤਾਂ ਉਹ ਨਾਲ ਉਹ ਮੁਲਤਾਨ ਹੁੰਦਾ ਗਿਆ ਨਸ਼ੇ ਫੈਲਦੇ ਗਏ ਬੇਰੋਜ਼ਗਾਰੀ ਫੈਲਦੀ ਗਈ ਇੱਥੋਂ ਸਾਡੇ ਬੱਚੇ ਬਾਹਰ ਜਾਂਦੇ ਨੇ ਬਾਹਰ ਵਾਲੇ ਆ ਕੇ ਇੱਥੇ ਸਾਡੇ ਆਉਣ ਲੱਗੇ ਅੱਜ ਸਾਡਾ ਇਹ ਹਾਲ ਆ ਕਿ ਸਾਡੇ ਗੁਰਦੁਆਰਿਆਂ ਦੇ ਵਿੱਚ ਬਾਹਰਲੀਆ ਤਾਕਤਾਂ ਦੀ ਇੰਟਰਫੇਰੈਂਸ ਹੈਗੀ ਜਦੋਂ ਆਏ ਹੋਏਗਾ ਤਾਂ ਇੱਕ ਗੱਲ ਆਰਨੋਲਡ ਐਨੇ ਵੀ ਇੱਕ ਬਹੁਤ ਵੱਡਾ ਹਿਸਟੋਰੀਅਨ ਹੋਇਆ ਇਤਿਹਾਸਕਾਰ ਹੋਇਆ ਉਹਨੇ ਲਿਖਿਆ ਕਿ 21 ਸਭਤਾਵਾਂ ਚੋਂ 19 ਇਸ ਕਰਕੇ ਖਤਮ ਹੋਈਆਂ ਕਿਉਂਕਿ ਪਦਾਰਥਵਾਦੀ ਹੋ ਗਈਆਂ ਐਸ਼ ਪ੍ਰਸਤੀ ਚ ਆ ਗਈਆਂ ਉਹਨਾਂ ਦੇ ਜਵਾਕ ਵੀ ਜਿਵੇਂ ਆਪਣੇ ਟਾਕੇ ਚੜ ਗਏ ਸੀ ਫੋਰਚੂਨਰਾਂ ਤੇ ਤੇ ਉਹਨਾਂ ਦੇ ਡਰਾਈਵਰਾਂ ਤੇ ਉਹਵੇਂ ਉਹ ਹੋ ਗਿਆ ਪਰ ਇਹ ਇਥੇ ਨਹੀਂ ਹੋਣਾ ਸੀ ਰੋਮ ਖਤਮ ਹੋ ਗਿਆ ਮਿਸਰ ਗਲਤਾਨ ਹੋ ਗਿਆ ਪਰ ਇਹ ਗੁਰੂ ਦਾ ਬਣਾਇਆ ਪੰਥ ਸੀ ਇਹ ਗਲਤਾਨ ਨਹੀਂ ਹੋਇਆ ਇਹ ਪਹਿਲੀ ਵਾਰ ਪੰਥ ਨੂੰ 300 ਸਾਲ ਚ ਕਿਹ ਅਸੀ ਚੁਣੌਤੀ ਆਈ ਸੀ ਜਿਹੜੀ ਬਾਹਰੋਂ ਨਹੀਂ ਸੀ ਅੰਦਰੋਂ ਸੀ ਆਪ ਦੇ ਜਿਹਨਾਂ ਨੂੰ ਲਾਇਆ ਸੀ ਜਿਹੜੀ ਬਾੜ ਬਣਾਈ ਸੀ ਅਸੀਂ ਉਹੀ ਬਾੜ ਸਾਨੂੰ ਖਾਣ ਲੱਗੀ ਉਸ ਚੁਣੌਤੀ ਨੂੰ ਝੱਲਣ ਵਾਸਤੇ ਗੁਰੂ ਆਪ ਮੌੜਿਆ ਜਿਹਨੂੰ ਤੁਸੀਂ 2015 ਦੀ ਬੇਅਦਬੀ ਕਹਿੰਦੇ ਹੋ ਮੈਂ ਉਹਨੂੰ ਸ਼ਹਾਦਤ ਕਹਿੰਦਾ ਹਾਂ ਗੁਰੂ ਜੀ ਗੁਰੂ ਦੇ ਪੱਤਰੇ ਸਥਿਲੇ ਗੁਰੂ ਦਾ ਜਿਵੇਂ ਉਸ ਜਾਗਤ ਜੋਤ ਕਹਿੰਦੇ ਜਦੋਂ ਦੇ ਅੰਗ ਹੀ ਖਿਲਾਰਦੇ ਤੋਂ ਸ਼ਹਾਦਤ ਹੀ ਹੋ ਗਈ ਗੁਰੂ ਜੀ ਤੇ ਉਸ ਸ਼ਹਾਦਤ ਨੇ ਸਾਡੇ ਅਰਗੇ ਤੋਰੇ ਜਿਹੜੇ ਕੀ ਆਪਦੇ ਕੰਮਾਂ 'ਚ ਲੱਗੇ ਹੋਏ ਸੀਗੇ ਬਹੁਤ ਦੂਰ ਸੀ ਇਹ ਸਿਆਸਤ ਤੋਂ ਜਾਂ ਬਹੁਤ ਦੂਰ ਸੀ ਇਹ ਪੰਜਾਬ ਤੋਂ ਉਹਨਾਂ ਨੂੰ ਲੱਗਿਆ ਕਿ ਭਾਈ ਹੁਣ ਸਾਡਾ ਮੋੜਨ ਦਾ ਵੇਲਾ ਸਸੀਂ ਜੇ ਬਾਹਰ ਰਹੇ ਤਾਂ ਇਹ ਗਰਕ ਹੋਗਾ ਤੋ ਨਾ ਗਰਕ ਹੋਊਗਾ ਜਾਊਗਾ ਉਸ ਉਸ ਹਾਲਾਤਾਂ ਨੇ ਦੀਪ ਸਿੱਧੂ ਅਰਗੇ ਮੁੰਡੇ ਵਾਪਸ ਮੋੜੇ ਤੇ ਅੱਜ ਫੇਰ ਇੱਕ ਪਿਛਲੇ 10-12 ਸਾਲਾਂ ਚ ਇੱਕ ਲਹਿਰ ਉੱਠੀ ਆ ਥੱਲੇ ਨੌਜਵਾਨਾਂ ਚ ਜੋਸ਼ ਆ ਤੇ ਆ ਉਹਦੀ ਵੀ ਵੱਡੀ ਗੱਲ ਇਹ ਹੋਈ ਕਿ ਸੰਗਤ ਨੇ ਤਾਂ 2017 ਚ ਵੀ 2022 ਚ ਵੀ 2024 ਚੋਂ ਨਿਕਾਰਤੀ ਸੀ ਲੀਡਰਸ਼ਿਪ ਪਰ ਗੁਰੂ ਨੇ ਫੇਰ ਇੱਕ ਹੋਰ ਕਲਾ ਵਰਤਾਈ 2 ਦਸੰਬਰ ਨੂੰ ਵਰਤਾਈ ਇਸਾ ਐਸੀ ਕਲਾ ਵਰਤਾਈ ਜਿਹੜੀ 18ਵੀਂ ਸਦੀ ਸਾਨੂੰ ਯਾਦ ਹੋ ਗਈ ਦੁਨੀਆ ਭਰ ਚ ਸਾਡਾ ਫੇਰ ਇੱਕ ਹੋ ਗਿਆ ਕਿਉਂਕਿ ਐਡਾ ਵੱਡਾ ਤੋਤਕ ਹੀ ਰਚਿਆ ਗਿਆ ਇੱਕ ਤਰ੍ਹਾਂ ਦਾ ਐਡਾ ਵੱਡਾ ਜਾਹੋ ਜਲਾਲ ਖਾਲਸੇ ਦਾ ਨਜ਼ਾਰਾ ਹੈ ਉੱਥੋਂ ਵੀ ਪਗੋੜੇ ਹੋਗੇ ਉੱਥੋਂ ਵੀ ਵਿੱਚੋਂ ਕੋਈ ਪੰਜ ਸੱਤ ਮੈਂਬਰੀ ਕਮੇਟੀ ਚੋਂ ਦੋ ਪੈ ਪਗੋੜੇ ਹੋਗੇ ਤੇ ਹਾਲ ਤੇ ਹੋ ਗਈ ਅੱਜ ਕਿਉਂਕਿ ਆਪਾਂ ਇੱਕ ਟਕਰਾ ਵਾਲੀ ਸਥਿਤੀ ਚ ਆ ਗਏ ਆ ਪਰ ਆਪਾਂ ਨੂੰ ਉਸੇ ਅਕਾਲੀ ਦਰ ਨੂੰ ਆਪਾਂ ਵਾਪਸ ਲੈਣਾ ਤੇ ਉਹਨੂੰ ਮੋੜ ਸਿਰਜਣਾ ਉਸ ਸੇ ਨੂੰ ਮੋਰ ਸਿਰਜਣਾ ਪਰ ਸਿਰਜਣਾ ਆਪਾਂ ਬਿਹਤਰ ਹੈਗਾ ਸਿਰਜਣਾ ਆਪਾਂ ਉਹ ਕਾਲੀ ਦਲ ਜਿਹਦੇ ਵਿੱਚ ਕਾਕੇ ਅੰਡਾਗਰਾਂ ਦੇ ਘੁੰਮਦੇ ਹੋਣ ਤੇ ਫੋਰਚੂਨ ਡਰਾ ਦੇ ਘੁੰਮਦੇ ਹੋਣ ਆਪਾਂ ਉਹ ਉਸ ਉਹ ਨਹੀਂ ਕਾਲੀ ਦਲ ਸਿਰਜਣਾ ਜਿਹਦੇ ਵਿੱਚ ਐਸ਼ ਪ੍ਰਸਤੀ ਹੋਵੇ ਨਿਜ ਪ੍ਰਸਤੀ ਹੋਵੇ ਪਰਿਵਾਰਵਾਦ ਹੋਵੇ ਆਪਾਂ ਉਹ ਕਾਲੀ ਦਲ ਸਿਰਜਣਾ ਜਿਹੜਾ 1974 ਦੇ ਮਤੇ ਪਾਸ ਕਰਦਾ ਸੀ ਜਿਹੜਾ ਸਿੱਖਾਂ ਦੀ ਅਡਰੀ ਪਛਾਣ ਦੀ ਗੱਲ ਕਰਦਾ ਸੀ ਨਿਆਰੀ ਪਛਾਣ ਦੀ ਗੱਲ ਕਰਦਾ ਸੀ ਉਹ ਆ candidato ਜਿਹੜਾ ਸਿਹਤ ਬਾਰੇ ਬਾਰੇ ਗੱਲ ਕਰਦਾ ਸੀ ਉਹ ਆ candidato ਜਿਹੜੀ ਸਿੱਖਿਆ ਬਾਰੇ ਗੱਲ ਕਰਦਾ ਸੀ ਉਹ ਆ candidato ਜਿਹੜਾ ਇਹ ਕਹਿੰਦਾ ਸੀਗਾ ਕਿ ਗੁਰਮਤਿ ਦਾ ਪ੍ਰਚਾਰ ਹੋਣਾ ਚਾਹੀਦਾ ਹੈ ਉਹ ਆ candidato ਜਿਹੜਾ ਅੱਗੇ ਕਹਿੰਦਾ ਸੀਗਾ ਕਿ ਆਪਣਾ ਲੋਕ ਤਾਂ ਜੋ ਪ੍ਰੋਸਪਰਿਟੀ ਹੋਣੀ ਚਾਹੀਦੀ ਆ ਖੁਸ਼ਾ ਖੁਸ਼ਾਲ ਹੋਣੀ ਚਾਹੀਦੀ ਆ ਲੋਕ ਪਰ ਵੰਡ ਜਿਹੜੀ ਗਰੀਬੀ ਅਮੀਰੀ ਦਾ ਪਾੜਾ ਉਹ ਵੀ ਕੱਟ ਹੋਣਾ ਚਾਹੀਦਾ ਹੈ ਆਪਾਂ ਜੋ ਅਕਾਲੀ ਦਲ ਸਿਰਜਣਾ ਨਾ ਕਿ ਆਪਾਂ ਐਸਾ ਅਕਾਲੀ ਦਲ ਸਿਰਜਣਾ ਕਿ ਵੀ ਜਿਹੜਾ ਪਹਿਲਾ ਅਰਗਾਨ ਤੇ ਪਿਛਲਾ ਜਦੋਂ ਢਾਉਣ ਲੱਗੇ ਆ ਤੇ ਇੱਕ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਚਵਾਰਾ ਨਾ ਪਾਉਣ ਲੱਗੇਓ ਤੇ ਚਗਾਠਾ ਨਵੀਆਂ ਹੀ ਲਾਇਓ ਪੁਰਾਣੇ ਵਾਲੀਆਂ ਨਾ ਲਾ ਲਿਓ ਲਟੈਣਾ ਨਵੀਆਂ ਹੀ ਲਾਇਓ ਬਾਲੇ ਵੀ ਨਵੇਂ ਲਾਇਓ ਜੇ ਇੱਕ ਅੱਦੀ ਦੇ ਵਿੱਚ ਵੀ ਦੀਮਕ ਲੱਗੀ ਰਹੇਗੀ ਇੱਕ ਅੱਦੀ ਦੇ ਵੀ ਚੂਲ ਹੋ ਲੱਗੇ ਤਾਂ ਉਹੀ ਵਾਛ ਉਹੀ ਕੜੀਆਂ ਆਪਣੇ ਅੰਦਰ ਰੋਣੀਆਂ ਸੋ ਭਰਾਵੋ ਆਪਾਂ ਨੂੰ ਦੁਬਾਰਾ ਚਿੰਨਾ ਪੈਣਾ ਨੌਜਵਾਨਾਂ ਨੂੰ ਅੱਗੇ ਆਉਣਾ ਪੈਣਾ ਤੇ ਲੀਡਰਸ਼ਿਪ ਦੇਣੀ ਪੈਣੀ ਹੈ। ਇਹੀ ਤੁਹਾਡਾ ਕੰਟ੍ਰਿਬਿਊਸ਼ਨ ਹੋਊਗੀ, ਇਹੀ ਤੁਸੀਂ ਸਿਆਸਤ ਹੋਊਗੀ ਤੇ ਵੱਟੋ ਵੱਟ ਦੇ ਵਾਸਤੇ ਤੁਸੀਂ ਪਰਚੀਆ ਕੱਟੋ, ਆਪ ਕਰੋ ਪਿੰਡ-ਪਿੰਡ ਜਾ ਕੇ ਸਮਝਾਓ, ਕਸਬੇ-ਕਸਬੇ ਵਿੱਚ ਸਮਝਾਓ। ਤੇ ਇਸ ਇਵਾਕਿਆਂ ਨੇ ਖਾਸ ਕਰਕੇ ਇਹਦੀ ਇੱਕ ਮਿਸਾਲ ਰਚੀ ਆ। ਜਦੋਂ ਅਹਿਮਦ ਸ਼ਾਹ ਅਦਾਲੀ ਨੇ ਵੱਡਾ ਘੱਲੂ ਘਾਰਾ ਕੀਤਾ ਤਾਂ ਘੱਲੂ ਘਾਰੇ ਤੇ ਐਨ ਮੈਦਾਨ ਦੇ ਵਿੱਚ

ਨਜੀਬ ਜਿਹੜੇ ਮਤਭੇਦ ਸੀ ਉਹ ਖਤਮ ਕੀਤੇ ਹਰ ਤਰ੍ਹਾਂ ਦਾ ਆਪਦੇ ਵਿੱਚੋਂ 파ੜਾ ਕਰਿਆ ਤੇ ਅੱਜ ਐਡਾ ਸੋਨਾ ਇਕੱਠ ਕੀਤਾ ਹਜ਼ਾਰਾਂ ਦਾ ਇਕੱਠ ਕੀਤਾ ਤੇ ਥਾਂ ਥਾਂ ਤੇ ਇਹਦੀ ਗੱਲ ਹੋ ਰਹੀ ਹੈ ਤੇ ਇਹ ਸੁਨੇਹਾ ਲੈ ਕੇ ਸਾਰੀ ਥਾਂ ਜਾਓ ਤੇ ਇਹਨਾਂ ਨੂੰ ਦਾਤ ਦਿਨਾ ਇਹਨਾਂ ਨੂੰ ਇਹਨਾਂ ਦੀ ਵਾਹ ਵਾਹ ਕਰਨੀ ਬਣਦੀ ਆ ਸਾਡੀ ਕਿ ਇਹਨਾਂ ਨੇ ਸਾਨੂੰ ਸੁਨੇਹਾ ਦਿੱਤਾ ਕਿ ਆਪਾਂ ਹੀਠਾ ਹੀ ਨਹੀਂ ਆਪਾਂ ਉਤਾਹ ਤੱਕ ਇੱਕ ਇੱਕ ਮਤ ਹੋ ਕੇ ਚੱਲੀਏ ਜਦੋਂ ਅਸੀਂ ਇੱਕ ਮਤ ਹੋ ਕੇ ਚੱਲਾਂਗੇ ਤਾਂ ਹੀ ਸਾਡੇ ਕੋਲ ਜਿੱਤ ਆਊਗੀ